ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ? ਵਧੀਆ।
ਹਾਂਜੀ ਹਾਂਜੀ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਮੇਰਾ ਨਾਮ ਬਾਗਾ ਸਿੰਘ ਹੈ ਜੀ ਤੇ ਦੀਪਗੜ੍ਹ ਤੋਂ ਜੀ।
ਠੀਕ ਆ। ਠੀਕ ਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹਨਾ ਬਾਈ?
ਹਾਂਜੀ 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 ਹਾਂਜੀ।
ਨੇੜੇ ਪਿੰਡ ਭਦੌੜ ਰਹਿ ਜਾਂਦਾ ਹਨਾ ਬਾਈ? ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਬਾਈ।
ਪਚਾਨਵੇਂ ਨੌ ਸੌ ਵੀਹ ਚੁਰਾਨਵੇਂ ਛੇ ਇਕਵੰਜਾ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਝੋਟੀ ਦੇਖਦੇ ਆਪਣੇ ਘਰ ਦੀ ਆ?
ਹਾਂਜੀ ਬਾਈ, ਘਰ ਦੀ ਜੀ।
ਠੀਕ ਆ ਬਾਈ, ਤੇ ਕਿਹੜਾ ਸੂਆ ਸੂੰਦੀ ਆ?
ਪਹਿਲਾ ਸੂਆ ਜੀ।
ਪਹਿਲਾ ਸੂਆ ਸੂੰਦੀ ਆ। ਫੇਸ ਬਿਊਟੀ ਕਮਾਲ ਦੀ ਆ, ਸਿੰਗ ਬਹੁਤ ਚੰਗਾ ਲੱਗਿਆ, ਨੇੜੋਂ ਹੀ ਮੋੜਿਆ ਵਾ, ਇੱਕੋ ਜਿਹੇ ਸਿੰਗ ਆ ਦੋਨੇ। ਫੇਸ ਫੂਸ ਤੇ ਕੱਦ ਵਿੱਡ ਰਾਜੀ ਰੂਜੀ ਫੁੱਲ ਆ ਬਾਈ। ਪਹਿਲਾ ਸੂਆ ਇਹ ਕਰਮ ਵਾਲੀ ਸੂੰਦੀ ਆ, ਪਿੱਠ ਪੁੜਾ ਬਹੁਤ ਚੰਗਾ ਤੇ ਥਣ ਲੇਵਾ ਵੀ ਕਮਾਲ ਦਾ ਗਾ। ਤੇ ਮਾਂ ਦਾ ਦੁੱਧ ਕਿੰਨਾ ਕੁ ਦਿੱਤਾ ਵਾ ਬਾਈ, ਪਤਾ ਕੁਛ? ਮਾਂ ਦਾ ਦੁੱਧ ਅਠਾਰਾਂ ਲੀਟਰ। ਠੀਕ ਆ, ਮਾਤਾ ਕਹਿੰਦੇ ਬਈ ਇਹਦੀ ਮਾਂ ਨੇ ਜਿਹੜਾ ਦੁੱਧ ਦਿੱਤਾ ਅਠਾਰਾਂ ਲੀਟਰ ਦਿੱਤਾ ਵਾ। ਚੰਗੀ ਮਾਂ ਦੀ ਝੋਟੀ ਆ, ਦੇਖ ਸਕਦਾ ਕੱਦ ਵੱਡ ਬਹੁਤ ਚੰਗਾ, ਫੇਸ ਬਿਊਟੀ ਕਮਾਲ ਦੀ ਆ, ਰਾਜੀ ਰੂਜੀ ਆ, ਪਿੱਠ ਪੁੜਾ ਚੰਗਾ, ਥਣ ਬਹੁਤ ਚੰਗਾ ਕੱਢਦੀ ਹੁੰਦੀ ਆ। ਕਿੰਨੇ ਦਿਨ ਲੈਂਦੀ ਆ ਬਾਈ ਹਜੇ? ਹੂੰ ਪੰਦਰਾਂ ਕੁ ਦਿਨ ਲੈਂਦੀ ਆ। ਠੀਕ ਆ, ਪੰਦਰਾਂ ਕੁ ਦਿਨ ਬਾਈ ਕਹਿੰਦਾ ਲੈਂਦੀ ਆ।
ਪੰਦਰਾਂ ਕੁ ਦਿਨ ਲਈ ਜੀ।
ਕੱਦ ਵੱਡ ਚੰਗਾ, ਮਾੜੀ ਤੋਰ ਕੇ ਦਿਖਾ ਦੇ ਬਾਈ।
ਤੋਰ।
ਫੇਸ ਚੰਗਾ, ਕੱਦ ਚੰਗਾ, ਪਿੱਠ ਪੁੜਾ ਚੰਗਾ, ਥਣ ਬਹੁਤ ਚੰਗਾ ਕੱਢਦੀ ਹੁੰਦੀ ਆ। ਹਜੇ ਬਾਈ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ।
ਆਜੋ ਬਾਹਰ ਆਜੋ।
ਤੋਰਾ ਤਾਰਾ ਵੀ ਚੰਗਾ ਗਾ। ਤੋਰ ਦੇ ਕੋਈ ਨਹੀਂ, ਗਲੀ ਚ ਤੋਰ ਦੇ ਬਾਈ। ਚੰਗੀ ਆ ਬਾਈ ਝੋਟੀ, ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ, ਚਮਕ ਚਮਕ ਚੰਗੀ ਆ, ਤੋਰਾ ਤਾਰਾ ਬਹੁਤ ਚੰਗਾ ਝੋਟੀ ਦਾ। ਮੁੱਲ ਕੀ ਆ ਵੀਰੇ ਦਾ? ਠੀਕ ਹੈ, ਜਾਇਜ਼ ਹੀ ਹੋਊ ਬਾਈ ਮੁੱਲ। ਬਾਈ ਕਹਿੰਦਾ ਫੋਨ ਤੇ ਕਰਾਂਗੇ ਤੇ ਮੁੱਲ ਜਮਾਂ ਝੋਟੀ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਚੰਗੀ ਆ ਝੋਟੀ ਬਈ, ਮੋੜ ਲੈ ਵੀਰੇ। ਬਾਈ ਦੇ ਘਰ ਦੀ ਝੋਟੀ ਆ, ਬਾਈ ਕਹਿੰਦੇ ਛੋਟੀ ਜੀ ਸਾਡੀ ਪਾਲੀ ਵੀ ਆ ਬਾਈ। ਫੇਸ ਫੂਸ ਬਹੁਤ ਚੰਗਾ, ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ, ਤੋਰਾ ਤਾਰਾ ਵੀ ਚੰਗਾ ਲੈ। ਥੋੜਾ ਜਗਦੀ ਆ ਕੈਮਰੇ ਤੋਂ। ਥਣ ਬਹੁਤ ਚੰਗਾ ਕੱਢਦੀ ਹੁੰਦੀ ਆ, ਜਿਵੇਂ ਪਹਿਲਾ ਸੂਆ ਸੂੰਦੀ ਆ ਨਾ ਬਾਈ, ਥਣ ਬਹੁਤ ਚੰਗਾ ਕੱਢ ਦਿੰਦੀ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ ਬਾਈ। ਬਾਕੀ ਮਾਂ ਦਾ ਦੁੱਧ ਵੀ ਬਾਈ ਨੇ ਚੰਗਾ ਦੱਸਿਆ। ਅਡਰ ਦੇਖੋ ਬਾਈ, ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਕਰਮਾਂ ਵਾਲੀ ਤਿਆਰ ਕਰਦੀ ਹੁੰਦੀ ਹੈ। ਨੇੜ ਤੋਂ ਚੈੱਕ ਕਰੋ ਵਧੀਆ। ਤੇ ਕਿਸੇ ਵੀਰ ਨੂੰ ਬਾਈ ਝੋਟੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।